ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੈ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚੱਲਦਿਆਂ, ਉਸਤਤ ਕਰੇ ਜਹਾਨ।
ਅਠ ਸਠ ਤੀਰਥ ਸਗਲ ਪੁੰਨ, ਜੀਅ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਵਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ, ਗਿਆਨ ਦੇ ਸਾਗਰ ਸਾਰੀ ਹੀ ਕਾਇਨਾਤ ਦੇ ਸਾਂਝੇ ਰਾਇਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਵੱਡੇ ਭਾਗ ਹਨ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੇ ਹਰਿਆ। ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਮਾਘ ਮਹੀਨੇ ਦੀ ਆਰੰਭਤਾ ਹੋਈ ਹੈ, ਸੰਗਰਾਂਦ ਵਾਲਾ ਦਿਨ ਹੈ। ਮਾਘ ਮਹੀਨੇ ਦੇ ਪ੍ਰਥਾਏ ਉਪਦੇਸ਼ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ। ਆਪ ਸਰਬੱਤ ਸੰਗਤਾਂ ਨੇ ਬੜੇ ਚਾਅ ਪ੍ਰੇਮ ਦੇ ਨਾਲ ਸੁਣਿਆ। ਜਿੱਥੇ ਆਪਾਂ ਸਤਿਗੁਰਾਂ ਜੀ ਦੇ ਬਖਸ਼ਿਸ਼ ਕੀਤੇ ਹੋਏ ਪਾਵਨ ਪਵਿੱਤਰ ਉਪਦੇਸ਼ ਦੇ ਅੱਖਰੀ ਅਰਥ ਕਰਨੇ ਹਨ, ਸਤਿਗੁਰਾਂ ਜੀ ਦੀ ਕਿਰਪਾ ਦੇ ਨਾਲ ਜੁੜਨਾ ਹੈ। ਉੱਥੇ ਗੁਰਮੁਖੋ ਅੱਜ ਇਤਿਹਾਸਕ ਦਿਹਾੜਾ ਵੀ ਹੈ। ਸਿੱਖ ਪੰਥ ਨੇ ਗੁਰਮਤਾ ਕੀਤਾ, ਭਾਵੇਂ ਕਿ ਇਹ ਗਰਮੀਆਂ ਦੀ ਜੰਗ ਹੈ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋ ਖਿਦਰਾਣੇ ਦੀ ਢਾਬ ਦੇ ਉੱਤੇ ਸਤਸੰਗਤ ਜੀ ਜੰਗ ਹੋਈ ਸੀ, ਗੁਰਮਤਾ ਕੀਤਾ ਗਿਆ, ਪਾਣੀ ਦੀ ਕਿੱਲਤ ਦੇ ਕਰਕੇ ਪ੍ਰਵਾਨ ਹੋਇਆ। ਸਿੱਖ ਸੰਗਤਾਂ ਨੇ ਗੁਰਮਤਾ ਪ੍ਰਵਾਨਿਆ ਹੈ। ਮਾਘੀ ਵਾਲੇ ਦਿਨ ਮਾਘ ਮਹੀਨੇ ਦੀ ਜਦੋਂ ਆਰੰਭਤਾ ਹੁੰਦੀ ਹੈ, ਉਹਨਾਂ ਸੂਰਬੀਰ ਯੋਧਿਆਂ ਨੂੰ, ਸ਼ਹੀਦਾਂ ਸਿੰਘਾਂ ਨੂੰ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਅਤੇ ਪ੍ਰੀਤਮ ਦੇ ਚਰਨਾਂ ਦੇ ਨਾਲ ਪ੍ਰੇਮ ਨਿਭਾਇਆ। ਸਤ ਸੰਗਤ ਜੀ, ਜਿਸ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਰਾਮੇਆਣੀ ਦੀ ਧਰਤੀ ਤੇ ਪਹੁੰਚਦੇ ਹਨ, ਉਸ ਸਮੇਂ ਕੁਝ ਸੰਗਤਾਂ, ਗੁਰੂ ਦੇ ਪਿਆਰੇ ਅਤੇ ਸਿਆਸੀ ਲੋਕ, ਚੌਧਰੀ ਇਤ ਆਦਿਕ ਵੀ ਇੱਥੇ ਪਹੁੰਚਦੇ ਹਨ। ਜੋ ਵਜ਼ੀਰ ਖਾਨ ਸੀ, ਔਰੰਗਜ਼ੇਬ, ਸਾਰੀਆਂ ਸਤਸੰਗਤ ਜੀ ਕੋਸ਼ਿਸ਼ਾਂ ਕੀਤੀਆਂ, ਨਿਫਲ ਹੋਈਆਂ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੁਣ ਸੰਧੀ ਕਰਨਾ ਚਾਹੁੰਦੇ ਹਨ ਤੇ ਜਿਹੜੇ ਸਿਆਸੀ ਲੋਕ ਨੇ, ਚੌਧਰੀ ਨੇ, ਉਹ ਇੱਥੇ ਰਾਮੇਆਣੇ ਦੀ ਧਰਤੀ ਤੇ ਆ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸਨਮੁਖ ਹੋ ਕਰਕੇ ਇਹ ਕਹਿ ਰਹੇ ਹਨ ਕਿ ਸੱਚੇ ਪਾਤਸ਼ਾਹ ਜੀ, ਅਸੀਂ ਆਪ ਜੀ ਨੂੰ ਇੱਕ ਸਲਾਹ ਦਈਏ। ਉਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਗੁਰੂ ਦੇ ਪਾਸੋਂ ਸਲਾਹ ਦੇਣ ਨਹੀਂ, ਲੈਣ ਆਈਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਨਮੁਖ ਕਹਿੰਦੇ ਹਨ, ਸਤਿਗੁਰੂ ਜੀ, ਅਸੀਂ ਤੁਹਾਡੀ ਸੰਧੀ ਕਰਵਾ ਦਿੰਦੇ ਹਾਂ।
ਸਤ ਸੰਗਤ ਜੀ, ਸਤਿਗੁਰਾਂ ਜੀ ਨੇ ਬਚਨ ਕੀਤੇ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਚਾਂਦਨੀ ਚੌਂਕ ਸ਼ਹਾਦਤ ਦਾ ਜਾਮ ਪੀਂਦੇ ਹਨ, ਉਸ ਵੇਲੇ ਚੌਧਰੀਓ ਤੁਸੀਂ ਕਿੱਥੇ ਗਏ? ਜਿਸ ਵੇਲੇ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਿਆ, ਸਰਸਾ ਤੇ ਵਿਛੋੜਾ ਪਿਆ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਨੀਹਾਂ ਦੇ ਵਿੱਚ ਚਿਣ ਦਿੱਤੇ ਗਏ, ਮਾਤਾ ਗੁਜਰ ਕੌਰ ਜੀ ਸ਼ਹਾਦਤ ਦਾ ਜਾਮ ਪੀਂਦੇ ਹਨ, ਉਸ ਵੇਲੇ ਚੌਧਰੀਓ ਤੁਸੀਂ ਕਿੱਥੇ ਗਏ ਸੀ? ਸਾਨੂੰ ਤੁਹਾਡੀ ਕੋਈ ਸੰਧੀ ਮਨਜ਼ੂਰ ਨਹੀਂ। ਉਸ ਵੇਲੇ ਫਿਰ ਇਹਨਾਂ ਨੇ ਸਤਸੰਗਤ ਜੀ ਇੱਕ ਕਾਗਜ਼ ਲਿਆ ਤੇ ਲਿਖ ਦਿੱਤਾ ਕਿ ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਇੱਥੇ ਫਿਰ ਸੰਗਤਾਂ ਦੇ ਵਿੱਚ ਭਾਈ ਮਹਾ ਸਿੰਘ ਜੀ ਵੀ ਪ੍ਰੇਮ ਵਾਲੇ, ਭਾਵਨਾ ਵਾਲੇ, ਮਾਤਾ ਭਾਗ ਕੌਰ ਜੀ, ਹੋਰ ਗੁਰੂ ਦੇ ਪਿਆਰੇ ਸਿੱਖ ਸ਼ਾਮਲ ਸਨ, ਹਾਜ਼ਰ ਸਨ। ਮਨ ਦੇ ਵਿੱਚ ਵਿਚਾਰ ਕਰਦੇ ਨੇ ਕਿ ਭਾਰੀ ਭੁੱਲ ਹੋ ਗਈ, ਆਏ ਤਾਂ ਸਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਸਾਡੀ ਪ੍ਰੀਤੀ ਨਿਭ ਜਾਵੇ, ਪਰ ਕੁਝ ਸਿਆਸੀ ਬੰਦਿਆਂ ਨੇ ਸਗੋਂ ਦੂਰੀਆਂ ਪਾ ਦਿੱਤੀਆਂ। ਸਤਸੰਗਤ ਜੀ, ਇੱਥੇ ਫਿਰ ਇੱਕ ਫੈਸਲਾ ਹੋਇਆ। ਗੁਰਮੁਖੋ ਇੱਕ ਬੇਨਤੀ ਕਰ ਦਵਾਂ ਕਿ ਇਹ ਨਹੀਂ ਕਿ ਬਦਾਵਾ ਸ੍ਰੀ ਅਨੰਦਪੁਰ ਸਾਹਿਬ ਲਿਖਿਆ ਸੀ ਕਿ ਜਾਂ ਫਿਰ ਰਾਮੇਆਣੇ ਦੀ ਧਰਤੀ ਤੇ ਲਿਖਿਆ ਸੀ। ਆਪਾਂ ਗੁਰਮੁਖੋ ਕਿਉਂ ਮਨਾਉਂਦੇ ਹਾਂ ਜੋੜ ਮੇਲਾ, ਕਿਉਂ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜੁੜਦੇ ਹਾਂ? ਕਿਉਂਕਿ ਬਦਾਵਾ ਪੜਵਾਇਆ ਉਹਨਾਂ ਨੇ। ਟੁੱਟੀ ਗੰਢੀ ਗਈ ਤੇ ਸਾਰਿਆਂ ਦੀ ਗੰਢੀ ਹੈ ਜੀ। ਤੇ ਆਪਾਂ ਵੀ ਤਰਲਾ ਲਈਏ, ਸਤਿਗੁਰੂ ਜੀ ਸਾਡੇ ਵੀ ਟੁੱਟੀ ਗੰਢ ਲਓ। ਇੱਥੇ ਫਿਰ ਭਾਈ ਮਹਾ ਸਿੰਘ ਜੀ ਲੀਕ ਖਿੱਚਦੇ ਹਨ, ਉਹੀ ਗੁਰੂ ਦਾ ਪਿਆਰਾ ਇਸ ਲੀਕ ਤੋਂ ਪਾਰ ਹੋਵੇ ਜਿਨੇ ਆਪਣਾ ਪ੍ਰੇਮ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਨਿਭਾਉਣਾ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਜਿੰਨੇ ਸੂਰਮਿਆਂ ਵਾਲੇ ਜੌਹਰ ਵਿਖਾਉਣੇ ਹਨ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਤੇ ਸਤਸੰਗਤ ਜੀ ਇਤਿਹਾਸ ਦੱਸਦਾ ਹੈ, ਭਾਈ ਮਹਾ ਸਿੰਘ ਜੀ ਦੇ ਸਮੇਤ 39 ਗੁਰੂ ਦੇ ਪਿਆਰੇ ਸਿੱਖ ਅਤੇ ਮਾਤਾ ਭਾਗ ਕੌਰ ਜੀ ਇਸ ਲੀਕ ਨੂੰ ਪਾਰ ਕਰਦੇ ਨੇ।
ਮਤਾ ਕੀਤਾ ਜਾਂਦਾ ਹੈ, ਗੁਰਮਤਾ, ਕਿ ਸਤਿਗੁਰਾਂ ਜੀ ਦੇ ਤੱਕ ਪਹੁੰਚਣ ਤੋਂ ਪਹਿਲਾਂ, ਕਿਉਂਕਿ ਖਬਰ ਆ ਗਈ ਸੀ ਕਿ ਵਜ਼ੀਰ ਖਾਂ ਫੌਜਾਂ ਲੈ ਕੇ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਇੱਧਰ ਨੂੰ ਹੀ ਆ ਰਿਹਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੱਕ ਇਹ ਫੌਜਾਂ ਪਹੁੰਚਣ, ਇਸ ਤੋਂ ਪਹਿਲਾਂ ਅਸੀਂ ਸ਼ਹਾਦਤਾਂ ਦੇ ਜਾਮ ਪੀਵਾਂਗੇ। ਖਿਦਰਾਣੇ ਦੀ ਢਾਬ ਨੂੰ ਮੋਰਚਾ ਬਣਾਇਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਟਿੱਬੀ ਸਾਹਿਬ ਸਤਿ ਸੰਗਤ ਜੀ ਤਾਇਨਾਤ ਹੁੰਦੇ ਨੇ। ਜੋ ਤੰਬੂ ਸਾਹਿਬ ਗੁਰਦੁਆਰਾ ਸਾਹਿਬ ਹੈ, ਉਹ ਉਸ ਵੇਲੇ ਦੀ ਘਟਨਾ ਨੂੰ ਦਰਸਾਉਂਦਾ ਹੈ, ਕਿਸ ਤਰ੍ਹਾਂ ਗੁਰੂ ਦੇ ਪਿਆਰੇ ਸਿੱਖਾਂ ਨੇ ਆਪਣੇ ਵੱਡੇ ਵੱਡੇ ਕਛਹਿਰੇ ਝਾੜੀਆਂ ਦੇ ਉੱਤੇ ਸੁੱਕਣੇ ਪਾਏ। ਦੂਰੋਂ ਆਉਂਦੀਆਂ ਫੌਜਾਂ ਦੇਖਦੀਆਂ ਨੇ ਤੇ ਘਬਰਾਉਂਦੀਆਂ ਨੇ ਕਿ ਵੱਡੇ ਵੱਡੇ ਤੰਬੂ ਲੱਗੇ, ਪਤਾ ਨਹੀਂ ਕਿੰਨੀਆਂ ਕੁ ਫੌਜਾਂ ਨੇ। ਸਤ ਸੰਗਤ ਜੀ, ਜੰਗ ਦੀ ਆਰੰਭਤਾ ਹੁੰਦੀ ਹੈ, ਸਾਰੇ ਦਿਨ ਦਾ ਜੰਗ ਹੈ। ਗੁਰੂ ਦੇ ਸੂਰਮੇ ਅੱਗੇ ਵੱਧ ਵੱਧ ਕੇ ਜੂਝ ਜੂਝ ਕੇ ਜੰਗ ਕਰਦੇ ਨੇ। ਸਤ ਸੰਗਤ ਜੀ, ਜਿਸ ਸਮੇਂ ਮੁਗਲ ਫੌਜਾਂ ਦਾ ਪੱਲਾ ਭਾਰੀ ਜਾਪਦਾ ਹੈ, ਕਲਗੀਧਰ ਪਾਤਸ਼ਾਹ ਟਿੱਬੀ ਸਾਹਿਬ ਤੋਂ ਸਤ ਸੰਗਤ ਜੀ ਤੀਰ ਚਲਾਉਂਦੇ ਹਨ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਸ਼ਾਮ ਦਾ ਸਮਾਂ ਹੁੰਦਾ ਹੈ, ਇਹ ਜੰਗ ਹਾਰ ਕੇ ਦੌੜ ਜਾਂਦੇ ਨੇ। ਜੋ ਮੁਗਲ ਸਨ, ਵਜ਼ੀਰ ਖਾਨ ਦੇ ਸਿਪਾਹੀ ਸਨ, ਭੱਜਦੇ ਨੇ, ਦੌੜ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਾਹਲੇ ਕਦਮੀ ਸਤ ਸੰਗਤ ਜੀ ਆਪਣੇ ਸ਼ਹੀਦਾਂ ਸਿੰਘਾਂ ਦੇ ਪਾਸ ਪਹੁੰਚਦੇ ਨੇ। ਦੇਖਦੇ ਨੇ ਭਾਈ ਮਹਾ ਸਿੰਘ ਜੀ ਦੇ ਸਵਾਸ ਚੱਲ ਰਹੇ ਹਨ। ਸੱਚੇ ਪਾਤਸ਼ਾਹ ਜੀ ਨੇ ਭਾਈ ਮਹਾ ਸਿੰਘ ਜੀ ਦਾ ਸੀਸ ਆਪਣੇ ਹੱਥਾਂ 'ਚ ਲੈਣਾ ਕੀਤਾ ਹੈ, ਰੁਮਾਲ ਦੇ ਨਾਲ ਚਿਹਰਾ ਸਾਫ਼ ਕੀਤਾ ਹੈ। ਸਤ ਸੰਗਤ ਜੀ ਆਪਣੀ ਗੋਦ 'ਚ ਆਪਣੇ ਸਿੰਘ ਦਾ ਸੀਸ ਰੱਖਣਾ ਕੀਤਾ ਹੈ, ਸਿਰ ਰੱਖ ਲਿਆ ਜੀ, ਰੁਮਾਲ ਦੇ ਨਾਲ ਸਾਫ਼ ਕੀਤਾ ਹੋਵੇਗਾ। ਭਾਈ ਮਹਾ ਸਿੰਘ ਜੀ ਨੇ ਜਦੋਂ ਤੱਕਿਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ, ਭਾਈ ਮਹਾ ਸਿੰਘਾ, ਜੇ ਕਵੇਂ ਤਾਂ ਤੇਰੀ ਉਮਰ ਲੰਬੀ ਕਰ ਦਈਏ, ਜੇ ਕਵੇਂ ਤਾਂ ਤੈਨੂੰ ਤਰਲੋਕੀ ਦਾ ਰਾਜ ਦੇ ਦਈਏ। ਭਾਈ ਮਹਾ ਸਿੰਘ ਜੀ ਕਹਿੰਦੇ, ਨਹੀਂ ਸਤਿਗੁਰੂ, ਕਿਰਪਾ ਕਰੋ, ਜੇ ਤਰੁੱਠੇ ਹੋ ਤਾਂ ਸਾਡੀ ਟੁੱਟੀ ਗੰਢ ਲਓ। ਜਿਹੜਾ ਬਦਾਵਾ ਅਸੀਂ ਅਣਜਾਣ ਪੁਣੇ ਦੇ ਵਿੱਚ ਲਿਖ ਕੇ ਦਿੱਤਾ ਹੈ, ਉਸ ਨੂੰ ਪਾੜ ਦਿੱਤਾ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਭਾਈ ਮਹਾ ਸਿੰਘ ਜੀ ਦੇ ਸਾਹਮਣੇ ਬਦਾਵਾ ਪਾੜਦੇ ਹਨ। ਟੁੱਟੀ ਗੰਢੀ ਗਈ ਗੁਰਮੁਖੋ। ਸੱਚੇ ਪਾਤਸ਼ਾਹ ਜੀ ਨੇ ਛਾਤੀ ਦੇ ਨਾਲ ਲਾਇਆ ਭਾਈ ਮਹਾ ਸਿੰਘ ਸਾਹਿਬ ਜੀ ਨੂੰ ਤੇ ਕਿਹਾ, ਤੁਸਾਂ ਨੇ ਟੁੱਟੀ ਗੰਢ ਲਈ, ਮਾਝੇ ਦੀ ਸਿੱਖੀ ਰੱਖ ਲਈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਰਹਿਮਤਾਂ ਵਰਤਾ ਰਹੇ ਹਨ। ਇੱਥੇ ਜਿਹੜੇ ਸੂਰਮੇ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਏ ਸਨ, ਇਹ ਮੇਰਾ ਲੱਖ ਹਜ਼ਾਰੀ, ਇਹ ਮੇਰਾ 10 ਹਜ਼ਾਰੀ, ਇਹ ਮੇਰਾ 5 ਹਜ਼ਾਰੀ, ਇਹਨੂੰ ਮੁਲਤਾਨ ਦਾ ਸੂਬਾ, ਇਹਨੂੰ ਬ੍ਰਹਮਪੁਰੀ ਦਾ ਰਾਜ ਮਾਤਾ ਭਾਗ ਕੌਰ ਜੀ ਨੂੰ ਤੱਕਦੇ ਨੇ। ਸਤ ਸੰਗਤ ਜੀ, ਮਾਤਾ ਭਾਗ ਕੌਰ ਜੀ ਬੇਨਤੀ ਕਰਦੇ, ਸਤਿਗੁਰੂ ਭੁੱਲ ਹੋਈ ਬਖਸ਼ ਲਓ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਕੱਲਾ ਬਖਸ਼ਿਆ ਹੀ ਨਹੀਂ, ਇਹ ਤਾਂ ਮੁਕਤ ਵੀ ਹੋ ਗਏ ਨੇ, ਤੇ ਜਿਹੜੇ ਇਹਨਾਂ ਦੀ ਯਾਦ ਦੇ ਵਿੱਚ ਜੁੜਿਆ ਕਰਨਗੇ ਉਹ ਵੀ ਮੁਕਤੀ ਨੂੰ ਪਾਉਣਗੇ। ਪਾਵਨ ਪਵਿੱਤਰ ਸਰੋਵਰ ਬਖਸ਼ਿਆ ਸ੍ਰੀ ਮੁਕਤਸਰ ਸਾਹਿਬ, ਸ੍ਰੀ ਜਪਜੀ ਸਾਹਿਬ ਦਾ ਜਾਪ ਕਰਕੇ ਅਰਦਾਸ ਬੇਨਤੀ ਕਰਾਂਗੇ, ਸਤਿਗੁਰੂ ਜੀ ਟੁੱਟੀ ਗੰਢ ਲਓ, ਤੇ ਸਤਿਗੁਰੂ ਜੀ ਟੁੱਟੀ ਗੰਢਦੇ ਨੇ। ਹੁਣ ਆਪਾਂ ਸਤ ਸੰਗਤ ਜੀ ਬਖਸ਼ਿਸ਼ ਕੀਤੇ ਹੋਏ ਉਪਦੇਸ਼ ਦੇ ਅੱਖਰੀ ਅਰਥਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਫੁਰਮਾਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਸੱਚੇ ਪਾਤਸ਼ਾਹ ਜੀ ਕਿਹੜਾ ਇਸ਼ਨਾਨ ਕਰੀਏ? ਸੱਚੇ ਪਾਤਸ਼ਾਹ ਜੀ ਕਹਿੰਦੇ, ਮਾਘ ਮੱਜਨ ਸੰਗ ਸਾਧੂਆ, ਗੁਰਮੁਖਾ ਸਾਧੂਆਂ ਦੀ ਸੰਗਤ ਕਰ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸੰਗਤ ਕਰਿਆ ਕਰ, ਸੰਗਤ ਦੇ ਵਿੱਚ ਬੈਠਿਆ ਕਰ, ਇਹੀ ਤੇਰਾ ਇਸ਼ਨਾਨ ਹੈ, ਇਹੀ ਤੇਰਾ ਮੱਜਨ ਹੈ। ਸਤ ਸੰਗਤ ਜੀ, ਮੰਨਿਆ ਜਾਂਦਾ ਹੈ ਕਿ ਪ੍ਰਯਾਗ ਇਤ ਆਦਿਕ ਤ੍ਰਿਬੈਣੀ ਇਸ਼ਨਾਨ ਕੀਤਾ ਜਾਵੇ ਇਹਨਾਂ ਤੀਰਥਾਂ ਦੇ ਉੱਤੇ ਤੇ ਭਾਰੀ ਪੁੰਨ ਪ੍ਰਾਪਤ ਹੁੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਸਤ ਸੰਗਤ 'ਚ ਬੈਠਣਾ ਆਰੰਭ ਕਰ ਦਿਓ, ਇਹੀ ਇਸ਼ਨਾਨ ਹੈ, ਇਹੀ ਮੱਜਨ ਹੈ। ਮਾਘ ਮੱਜਨ ਸੰਗ ਸਾਧੂਆ, ਧੂੜੀ ਕਰ ਇਸ਼ਨਾਨ। ਤੇ ਆਪਣੇ ਅੰਦਰ ਨਿਮਰਤਾ ਲੈ ਕੇ ਆਉਣੀ ਹੈ। ਸਤ ਸੰਗਤ ਕੀ ਧੂੜ ਪਰੀ ਉੱਡ ਨੇਤਰੀ, ਸਭ ਦੁਰਮਤ ਮੈਲ ਗਵਾਈ, ਜਿਸ ਦੇ ਸਦਕਾ ਭੈੜੀ ਮਤ ਦੂਰ ਹੋਵੇਗੀ ਜੀ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਸੱਚੇ ਪਾਤਸ਼ਾਹ ਦਾਨ ਕਿਹੜਾ ਕਰੀਏ? ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ, ਭਾਈ ਹਰੀ ਪ੍ਰਮਾਤਮਾ ਦੇ ਨਾਮ ਨੂੰ ਸੁਣ, ਹਰੀ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕਰ, ਤੇ ਭਾਈ ਫਿਰ ਅੱਗੇ ਵੀ ਪ੍ਰੇਰਨਾ ਦੇ ਕਿ ਗੁਰੂ ਦੇ ਨਾਮ ਦੇ ਨਾਲ ਜੁੜੀਏ। ਸਭਨਾਂ ਨੂੰ ਕਰ ਦਾਨ, ਅੱਗੇ ਸਿਖਾਉਣਾ ਕਰ, ਵਿਦਿਆ ਦਾ ਦਾਨ, ਸ਼ਬਦ ਦਾ ਦਾਨ ਕਰ। ਅਥਵਾ ਜੇ ਸਮਰੱਥਾ ਹੈ ਤਾਂ ਫਿਰ ਭੁੱਖੇ ਨੂੰ ਪ੍ਰਸ਼ਾਦਾ ਛਕਾਵੇਂਗਾ ਨਾ, ਇਹ ਵੀ ਵੱਡਾ ਪੁੰਨ ਲੱਗੇਗਾ। ਜਿਸ ਨੂੰ ਵਸਤਰਾਂ ਦੀ ਲੋੜ ਹੈ ਵਸਤਰ ਲੈ ਕੇ ਦੇਵੇਂਗਾ, ਇਹ ਵੀ ਵੱਡਾ ਪੁੰਨ ਲੱਗੇਗਾ। ਪਰ ਧਿਆਨ ਰੱਖੀਂ, ਵਿਤਕਰਾ ਨਾ ਕਰੀਂ, ਊਚ ਨੀਚ ਦੇ ਵਿੱਚ ਫਸ ਕੇ ਦਾਨ ਨਾ ਕਰੀਂ। ਸਭਨਾਂ ਨੂੰ ਕਰ ਦਾਨ, ਸਭਨਾਂ ਨੂੰ। ਇਹ ਨਹੀਂ ਕਿ ਇਹ ਮੇਰਾ ਨਹੀਂ, ਮੇਰੀ ਇਹਦੇ ਨਾਲ ਬਣਦੀ ਨਹੀਂ। ਸਭਨਾਂ ਨੂੰ ਦਾਨ ਕਰਨਾ ਕਰ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਜਨਮਾਂ ਜਨਮਾਂ ਦੀ ਕਰਮਾਂ ਕਰਕੇ ਜਿਹੜੀ ਮੈਲ ਇਸ ਮਨ ਨੂੰ ਲੱਗੀ ਹੋਈ ਹੈ, ਇਹ ਉਤਰ ਜਾਵੇਗੀ। ਤੇ ਮੈਲ ਉਤਰੀ, ਸਤ ਸੰਗਤ ਮਿਲੀ ਤਾਂ ਨਾਮ ਜਪਿਆ ਹਰੀ ਪਰਮਾਤਮਾ ਦਾ, ਸੁਣਿਆ ਨਾਮ ਹਰੀ ਪਰਮਾਤਮਾ ਦਾ, ਮੈਲ ਉਤਰੀ। ਤੇ ਕਿਤੇ ਹੁਣ ਹੰਕਾਰ ਦੇ ਵਿੱਚ ਨਾ ਆ ਜਾਈਂ। ਇਹ ਜਿਹੜਾ ਗੁਮਾਨ ਹੈ ਇਹ ਵੀ ਤੇਰੇ ਮਨ ਤੋਂ ਦੂਰ ਹੋ ਜਾਵੇ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਤੇ ਸਤ ਸੰਗਤ ਦੇ ਦੁਆਰਾ ਇਹ ਹੰਕਾਰ ਗੁਮਾਨ ਮਨ ਤੋਂ ਉਤਰ ਜਾਵੇਗਾ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਇਸ ਤਰ੍ਹਾਂ ਫਿਰ ਜਦੋਂ ਭਾਈ ਮੈਲ ਉਤਰੇਗੀ ਜਨਮਾਂ ਜਨਮਾਂ ਦੀ, ਮਨ ਤੋਂ ਗੁਮਾਨ ਉਤਰ ਜਾਵੇਗਾ, ਫਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚ ਜਾਵੇਂਗਾ, ਫਿਰ ਲੋਭ ਤੋਂ ਬਚ ਜਾਵੇਂਗਾ। ਤੇ ਹੇ ਜੀਵ, ਜਦੋਂ ਤੂੰ ਲੋਭ ਤੋਂ ਬਚਿਆ, ਫਿਰ ਅਕਾਲ ਪੁਰਖ ਪਰਮਾਤਮਾ ਦੇ ਦਰਸਾਏ ਹੋਏ ਰਸਤੇ ਤੇ ਤੁਰੇਗਾ। ਤੇ ਜਦੋਂ ਅਕਾਲ ਪੁਰਖ ਪਰਮਾਤਮਾ ਦੇ ਦਰਸਾਏ ਰਸਤੇ ਤੇ ਤੁਰਿਆ, ਫਿਰ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਫਿਰ ਸੱਚ ਦੇ ਰਸਤੇ ਤੇ ਤੁਰਨ ਦੇ ਕਰਕੇ ਤੇਰੀ ਸੋਭਾ ਹੋਵੇਗੀ, ਉਸਤਤੀ ਹੋਵੇਗੀ। 8 60 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। 68 ਤੀਰਥਾਂ ਦਾ ਫਲ, ਸਾਰੇ ਪੁੰਨਾਂ ਦਾ ਫਲ ਪਤਾ ਕਦੋਂ ਮਿਲੇਗਾ? ਜਦੋਂ ਜੀਆਂ ਦੇ ਉੱਤੇ ਦਇਆ ਕਰਨੀ ਆਰੰਭ ਕਰ ਦਵੇਂਗਾ। ਜੀ ਦਇਆ ਪ੍ਰਵਾਨ, ਦਇਆ ਤੇਰੇ ਹਿਰਦੇ 'ਚ ਹੋਵੇਗੀ। ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਇਹ ਸੁਭ ਗੁਣ ਜਿਸ ਨੂੰ ਅਕਾਲ ਪੁਰਖ ਪਰਮਾਤਮਾ ਨੇ ਦਇਆ ਕਰਕੇ ਤਰਸ ਕਰਕੇ ਦੇ ਦਿੱਤੇ, ਉਹੀ ਫਿਰ ਭਾਈ ਸੁਜਾਨ ਸੋਝੀ ਵਾਲਾ ਗਿਣਿਆ ਜਾਵੇਗਾ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਮਿਲਿਆ ਹੈ, ਜਿਨ੍ਹਾਂ ਦਾ ਮਿਲਾਪ ਹੋ ਗਿਆ, ਉਹਨਾਂ ਗੁਰਮੁਖਾਂ ਤੋਂ ਕੁਰਬਾਨ ਜਾਣਾ ਕਰ। ਕਿਉਂ? ਕਿਉਂਕਿ ਤੂੰ ਵੀ ਮਿਲ ਸਕੇ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ 'ਚ ਉਹ ਸੁੱਚੇ ਗਿਣੇ ਜਾਣਗੇ ਜਿਨ੍ਹਾਂ ਦੇ ਉੱਤੇ ਪੂਰਾ ਗੁਰੂ ਮਿਹਰਬਾਨ ਹੈ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਭਾਈ ਜਿਨ੍ਹਾਂ ਨੂੰ ਸਤ ਸੰਗਤ ਮਿਲੀ ਹੈ, ਜਿਨ੍ਹਾਂ ਨੇ ਨਾਮ ਸੁਣਿਆ, ਜਿਨ੍ਹਾਂ ਨੇ ਨਾਮ ਧਿਆਇਆ, ਜਿਨ੍ਹਾਂ ਦੇ ਹਿਰਦੇ 'ਚ ਦਇਆ ਹੈ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰ ਮਿਹਰਬਾਨ। ਇਹ ਰਹਿਮਤ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਸ੍ਰੀ ਮੁਖਵਾਕ ਜੋ ਕਿ ਮਾਘ ਦੇ ਮਹੀਨੇ ਦੇ ਪਰਸਾਏ ਉਪਦੇਸ਼ ਬਖਸ਼ਿਆ ਹੈ, ਕੀਤੀ ਹੈ ਜੀ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ। ਆਓ ਸਾਰੇ ਮਿਲ ਕੇ ਅਰਦਾਸ ਕਰੀਏ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਕਿਰਪਾ ਕਰਨੀ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਉਣ ਵਾਲਾ ਸਮਾਂ ਸੁਭਾਗਾ ਬਣ ਜਾਵੇ, ਕਾਰੋਬਾਰਾਂ ਵਿੱਚ ਤਰੱਕੀ ਬਖਸ਼ਣੀ, ਸਾਰੇ ਕਾਰਜ ਰਾਸ ਕਰਨੇ, ਦੁੱਖਾਂ ਕਲੇਸ਼ਾਂ ਵਿਘਨਾਂ ਤੋਂ ਬਚਾ ਕਰਕੇ ਰੱਖਣਾ ਜੀ। ਘਰਾਂ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣੀ, ਬੱਚਿਆਂ ਨੂੰ ਵਿਦਿਆ ਦੀ ਦਾਤ ਦੇਣੀ, ਗੁਰਮਤਿ ਦੀ ਦਾਤ ਦੇਣੀ, ਨਸ਼ਿਆਂ ਤੋਂ ਬਚਾਉਣਾ, ਮਾੜੀ ਸੰਗਤ ਤੋਂ ਬਚਾਉਣਾ। ਸੱਚੇ ਪਾਤਸ਼ਾਹ ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੇਹੋ। ਹਉ ਪਾਪੀ ਵਡ ਗੁਣਹਿਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਸਤਿਗੁਰੂ ਜੀ ਰਹਿਮਤ ਕਰੋ, ਸਾਡੀ ਵੀ ਟੁੱਟੀ ਗੰਢੀ ਜਾਵੇ, ਅਸੀਂ ਵੀ ਨਸ਼ੇ ਛੱਡ ਦਈਏ, ਕੁਰੀਤੀਆਂ ਛੱਡ ਦਈਏ, ਪਖੰਡਵਾਦ ਚੋਂ ਬਾਹਰ ਆ ਕੇ ਸੱਚੇ ਪਾਤਸ਼ਾਹ ਤੇਰੇ ਚਰਨਾਂ ਦੇ ਨਾਲ ਜੁੜ ਜਾਈਏ। ਐਸੀ ਕਿਰਪਾ ਕਰੋ ਜੀ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।